ਮੈਮ, ਕਿੱਥੋਂ ਆਏ ਹੋ?
ਜੀ, ਅਸੀਂ ਦਿੱਲੀ ਤੋਂ ਆਏ ਆ।
ਅੱਛਾ, ਤੁਸੀਂ ਇਹ ਕਿਸਾਨ ਸੰਘਰਸ਼ ਦੇ ਵਿੱਚ ਆਏ ਹੋ ਤੇ ਕੀ ਕੀ ਇੱਥੇ ਤੁਹਾਨੂੰ ਦਿਖਿਆ?
ਕਿ ਇੱਥੇ ਇਹ ਦਿਖਿਆ ਸਾਨੂੰ ਕਿ ਸਾਡੇ ਮਤਲਬ ਜੋ ਵੀ ਅੰਨਦਾਤਾ ਵਾ, ਠੀਕ ਹੈ, ਉਹ ਇੱਦਾਂ ਸੜਕਾਂ ਤੇ ਇੱਧਰ ਉੱਧਰ ਰੁਲ ਰਿਹਾ, ਠੀਕ ਹੈ, ਔਰ ਸਾਡੀ ਗਵਰਨਮੈਂਟ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ ਕਿ ਉਹ ਹਾਲੇ ਤੱਕ ਅੱਖਾਂ ਬੰਦ ਕਰਕੇ ਆਪਣੀ ਬੈਠੀ ਆ।
ਅੱਛਾ, ਤੇ ਤੁਸੀਂ ਕਿਸ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਮੋਦੀ ਜੀ, ਕਿ ਤੁਸੀਂ ਜੋ ਵੀ ਆ, ਤੁਸੀਂ ਇੱਧਰ ਉੱਧਰ ਤੁਸੀਂ ਜਾ ਰਹੇ ਹੋ, ਐਮਪੀ ਜਾ ਰਹੇ ਹੋ, ਕਦੀ ਰਾਜਸਥਾਨ ਜਾ ਰਹੇ ਹੋ, ਕਦੀ ਕੱਛ ਜਾ ਰਹੇ ਹੋ, ਉੱਥੇ ਨਾਲ ਇੱਧਰ ਉੱਧਰ ਜਾਣ ਦੀ ਬਜਾਏ ਤੁਸੀਂ ਇੱਥੇ ਆਓ। ਇੱਥੇ ਆ ਕੇ ਜੋ ਵੀ ਤੁਸੀਂ ਗੱਲਬਾਤ ਕਰਨੀ, ਇੱਥੇ ਆ ਕੇ ਬੋਲੋ ਆਪ, ਠੀਕ ਹੈ। ਜੋ ਅਸਲੀ ਕਿਸਾਨ ਆ, ਜੋ ਖੇਤੀਬਾੜੀ ਕਰਦਾ, ਅੰਨਦਾਤਾ ਜੋ ਸਾਡਾ, ਉਹ ਇੱਥੇ ਬੈਠਾ ਵਾ। ਤੁਸੀਂ ਇੱਧਰ ਉੱਧਰ ਹੋਰ ਇੱਧਰ ਉੱਧਰ ਘੁੰਮਦੇ ਫਿਰ ਰਹੇ ਹੋ।
ਨਕਲੀ ਨਕਲੀ ਬਣਾ ਰਹੇ ਆ, ਅਸਲੀਆਂ ਕੋਲ ਆਓ ਨਾ। ਨਕਲੀ ਬਣਾਉਣ ਦਾ ਕੀ ਫਾਇਦਾ ਹੈ ਤੁਹਾਨੂੰ? ਕਦੀ ਕਿਸੇ ਨੂੰ ਬਣਾ ਦਿੰਦੇ ਹੋ, ਕਦੀ ਕਿਸੇ ਨੂੰ ਬਣਾ ਲੈਂਦੇ ਹੋ।
ਠੀਕ ਹੈ।
ਇਹਦੇ ਨਾਲ ਮੈਂ ਮੀਟਿੰਗ ਕੀਤੀ, ਅਸਲੀਆਂ ਅਸਲੀਆਂ ਨਾਲ ਕਰਕੇ ਵੇਖੋ ਨਾ ਮੀਟਿੰਗ, ਕੀ ਮੀਟਿੰਗ ਹੁੰਦੀ ਆ।
ਹਾਂ, ਕਿ ਕਮ ਸੇ ਕਮ ਤੁਸੀਂ ਇੱਥੇ ਆਓ ਨਾ, ਤੁਹਾਨੂੰ ਇੱਥੇ ਆ ਕੇ ਗੱਲ ਕਰਨਗੇ। ਜੋ ਤੁਹਾਨੂੰ ਤੁਹਾਡਾ ਫਰਜ਼ ਮੰਨਦਾ ਵਾ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਹਾਡਾ ਫਰਜ਼ ਇਹ ਵਾ ਕਿ ਤੁਹਾਨੂੰ ਇੱਥੇ ਆਉਣਾ ਚਾਹੀਦਾ ਵਾ ਕਿ ਇੱਥੇ ਜੋ ਕਿਸਾਨ ਬੈਠਾ ਵਾ, ਇੰਨੇ ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਬਾਰੇ ਤੁਸੀਂ ਇੱਕ ਨਹੀਂ ਪੁੱਛਿਆ, ਠੀਕ ਆ। ਗਾਜੀਪੁਰ, ਤੁਸੀਂ ਗਾਜੀਪੁਰ ਬਾਅਦ 'ਚ ਕੀ ਕਹਿੰਦੇ ਉਹਨੂੰ, ਜੋ ਗਾਜੀ ਮਤਲਬ ਹੈਗਾ ਸੀਐਮ ਯੋਗੀ, ਠੀਕ ਹੈ, ਯੋਗੀ ਆਦਿੱਤਿਆਨਾਥ, ਠੀਕ ਹੈ, ਉਹ ਵੀ ਚੁੱਪ ਕਰਕੇ ਰਸਤੇ, ਮਤਲਬ ਸਾਰੇ ਕਿਸਾਨਾਂ ਦੇ ਰਸਤੇ ਰੋਕੇ ਜਾ ਰਹੇ ਆ।
ਜੋਗੀ। ਉਲਟੇ ਮਾਰਦੇ ਆ ਕਿਸਾਨਾਂ ਨੂੰ।
ਮਤਲਬ ਕਿਸਾਨਾਂ ਨੂੰ ਮਾਰਿਆ ਜਾ ਰਿਹਾ। ਜਦੋਂ ਸੁਪਰੀਮ ਕੋਰਟ ਨੇ ਬੋਲਤਾ, ਇੱਕ ਵਾਰ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਕਿ ਤੁਸੀਂ ਕਿਸਾਨਾਂ ਨੂੰ ਨਹੀਂ ਰੋਕ ਸਕਦੇ, ਉਹ ਆਪਣਾ ਅੰਦੋਲਨ ਜਾਰੀ ਕਰ ਸਕਦੇ ਆ। ਕਿਸਾਨਾਂ ਨੇ ਰਸਤੇ ਨਹੀਂ ਰੋਕੇ, ਰਸਤੇ ਇਹਨਾਂ ਨੇ ਆਪ ਪੁਲਿਸ ਵਾਲੇ ਕੋਲ ਰੁਕਵਾਏ ਆ, ਠੀਕ ਹੈ। ਕਿਸਾਨ ਤਾਂ ਆਪਣਾ ਪ੍ਰਦਰਸ਼ਨ ਕਰਨ ਵਾਸਤੇ ਦਿੱਲੀ ਜਾ ਰਹੇ ਆ, ਪਰ ਉਹਨਾਂ ਨੂੰ ਜਾਣ ਬੁੱਝ ਕੇ ਜਾਣ ਨਹੀਂ ਦੇ ਰਹੇ ਜਾ ਰਹੇ, ਇੱਥੇ ਬਿਠਾ ਕੇ ਰੱਖਿਆ ਉਹਨਾਂ ਨੂੰ ਠੰਡ ਦੇ ਵਿੱਚ।
ਇਹਨਾਂ ਨੂੰ ਛੋਟੇ ਛੋਟੇ ਕੱਲ ਬੱਚੇ ਵੀ ਨਹੀਂ ਦਿਖ ਰਿਹਾ ਵੀ ਛੋਟੇ ਛੋਟੇ ਬੱਚੇ ਰੋ ਰਹੇ ਆ, ਦੋਨੋਂ ਭੈਣ ਭਰਾ ਉੱਥੇ ਨਾ ਕੱਲ ਰੋ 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 ਰਹੇ, ਦੇਖ ਕੇ ਇੰਨਾ ਮਨ ਦੁਖੀ ਹੋਇਆ ਵੀ ਤੈਨੂੰ ਬੱਚੇ ਨਹੀਂ ਦਿਖਦੇ ਵੀ ਬੱਚੇ ਰੋ ਰਹੇ ਤੇ ਤੈਨੂੰ ਇੰਨਾ, ਪਰ ਤੇਰੇ ਬੱਚੇ ਆਪਣੇ ਹੋਣ ਤੇ ਤੈਨੂੰ ਪਤਾ ਚੱਲੇ ਨਾ।
ਤੇ ਕਦੀ ਕਿ ਕਮ ਸੇ ਕਮ ਇਹਨਾਂ ਦੇਖਣਾ ਚਾਹੀਦਾ ਵਾ ਕਿ ਇੰਨੇ ਲੋਕ ਸ਼ਹੀਦ ਹੋ ਰਹੇ ਆ ਸਾਡੇ, ਠੀਕ ਆ, ਮਤਲਬ ਉਹਨਾਂ ਦੇ ਕੋਈ ਫਰਕ ਨਹੀਂ ਪੈ ਰਿਹਾ ਉਹਨਾਂ ਦੇ ਮੂੰਹ ਦੇ ਉੱਤੇ, ਆਰਾਮ ਨਾਲ ਬੈਠੇ ਆ ਸਾਰੇ, ਠੀਕ ਆ।
ਸਿਮਰਨ ਬੋਲ।
ਕਦੀ ਕੋਈ ਬਣਾ ਦਿੰਦੇ ਇਹ ਕਿਸਾਨ ਬਹੁਤ ਖੁਸ਼ ਆ, ਇਹ ਕਿਸਾਨ ਤੇ ਇਸ ਕਾਨੂੰਨਾਂ ਤੋਂ ਬਹੁਤ ਖੁਸ਼ ਆ। ਜੇ ਇੰਨੇ ਕਿਸਾਨ ਜੇ ਖੁਸ਼ ਆ ਤੇ ਸਾਹਮਣੇ ਆ ਕੇ ਕਿਉਂ ਨਹੀਂ ਗੱਲ ਕਰ ਰਹੇ ਹੋ? ਸਾਨੂੰ ਵੀ ਪਤਾ ਲੱਗਿਆ ਨਾ ਖੁਸ਼ ਆ ਕਿ ਦੁਖੀ ਆ। ਤੇ ਮਤਲਬ ਕਦੀ ਤੁਸੀਂ ਬੋਲ ਦਿੰਦੇ ਹੋ ਖਾਲਿਸਤਾਨੀ ਆ, ਕਦੀ ਬੋਲ ਦਿੰਦੇ ਹੋ ਪਾਕਿਸਤਾਨੀ ਆ, ਕਦੀ ਚਾਈਨਾ ਤੋਂ ਫੰਡਿੰਗ ਆ ਰਹੀ ਆ।
ਐਮਪੀ ਦੇ ਬਣਾ ਲਏ ਹੁਣ ਇਹਨੇ ਆਪਣੇ।
ਜਦੋਂ ਕਰੋਨਾ ਦੀ ਬਿਮਾਰੀ ਫੈਲੀ ਸੀ, ਉਦੋਂ ਇਹੀ ਖਾਲਸਾ ਰਾਜ ਨੇ ਜਿਨ੍ਹਾਂ ਨੇ ਲੰਗਰ ਲਾਏ ਸੀ ਨਾ, ਉਦੋਂ ਤਾਂ ਤੁਸੀਂ ਫਟਾਫਟ ਖਾ ਲਏ, ਤੇ ਹੁਣ ਤੁਹਾਨੂੰ ਅੱਤਵਾਦੀ ਦੀ ਆਤੰਕਵਾਦੀ ਦੇਖਦੇ ਆ।
ਚਾਈਨਾ ਤੋਂ ਫੰਡਿੰਗ ਹੈ।
ਕਦੀ ਬੋਲਦੇ ਚਾਈਨਾ ਤੋਂ ਫੰਡਿੰਗ ਆ ਰਹੀ ਆ।
ਚਾਈਨਾ ਤੋਂ ਆ ਰਹੀ, ਕਿਤੇ ਵੀ ਆ ਰਹੀ, ਤੂੰ ਤੇ ਨਹੀਂ ਨਾ ਦੇ ਰਿਹਾ। ਤੂੰ ਤਾਂ ਦੇਸ਼ ਦਾ ਖੋ ਹੀ ਰਿਹਾ, ਬਣਾ ਤਾਂ ਕੁਛ ਨਹੀਂ ਰਿਹਾ ਦੇਸ਼ ਦਾ।
ਕੁਝ ਬਣਾ ਰਹੇ ਹਾਂ ਦੇਸ਼ ਦਾ।
ਹੁਣ ਤੁਸੀਂ ਆ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਜਿਵੇਂ ਆ ਪੰਜਾਬ ਦੇ ਵਿੱਚੋਂ, ਹਰਿਆਣੇ ਜਾਂ ਹਿੰਦੁਸਤਾਨ ਦੇ ਪੂਰੇ ਵਰਲਡ ਦੇ ਵਿੱਚੋਂ ਜਿਹੜੇ ਆ ਲੋਕ ਇੱਥੇ ਪਹੁੰਚੇ ਨੇ, ਇਹ ਕਿਵੇਂ ਦਾ ਮਾਹੌਲ ਲੱਗਦਾ ਵੀ ਇਹ ਪਿੰਡ ਬਣਾ ਕੇ ਬੈਠੇ ਨੇ, ਕਿੰਨੇ ਚਿਰ ਦਾ ਰਾਸ਼ਨ ਵਗੈਰਾ ਲੈ ਕੇ ਬੈਠੇ ਨੇ, ਕਿਸੇ ਚੀਜ਼ ਦੀ ਤੁਹਾਨੂੰ ਕਮੀ ਆਈ ਕੋਈ?
ਦੇਖੋ, ਮੇਰੀ ਗੱਲ ਸੁਣੋ।
ਕੋਈ ਕਮੀ ਨਹੀਂ ਆਈ ਕਿਸੇ ਚੀਜ਼ ਦੀ।
ਕਿ ਕਿਸੇ ਚੀਜ਼ ਦੀ ਇੱਥੇ ਕੋਈ ਕਮੀ ਨਹੀਂ ਆ, ਠੀਕ ਹੈ। ਇੱਥੇ ਗੁਰੂ ਨਾਨਕ ਦੇਵ ਜੀ ਹਰ ਚੀਜ਼ ਪੂਰੀ ਕਰ ਰਹੇ ਆ। ਜਦੋਂ ਗੁਰੂ ਨਾਨਕ ਦੇਵ ਜੀ ਨੇ ਲੰਗਰ ਲਾਇਆ ਸੀ 20 ਰੁਪਏ ਦਾ, ਠੀਕ ਹੈ, ਉਹ 20 ਰੁਪਏ ਹਾਲੇ ਤੱਕ ਚੱਲ ਰਹੇ ਆ। ਉਹ ਕਦੀ ਜਦ ਅਸੀਂ ਸਾਰੇ ਮਰ ਵੀ ਜਾਣਗੇ, ਤਾਂ ਵੀ 20 ਰੁਪਏ ਖਤਮ ਨਹੀਂ ਹੋਣੇ ਦੁਨੀਆ ਤੋਂ। ਕਮ ਸੇ ਕਮ ਉਹਨਾਂ ਨੂੰ ਇਹ ਦੇਖਣਾ ਚਾਹੀਦਾ, ਪਰ ਜੋ ਕਿਸਾਨ ਇੱਥੇ ਬੈਠੇ ਆ, ਉਹਨਾਂ ਦੀ ਗੱਲਬਾਤ ਤੇ ਸੁਣਨੀ ਚਾਹੀਦੀ ਨਾ ਉਹਨਾਂ ਨੂੰ ਇੱਕ ਵਾਰ ਆ ਕੇ ਕਿ ਚਲੋ ਤੁਸੀਂ ਨਹੀਂ ਆ ਸਕਦੇ, ਤੁਸੀਂ ਭੇਜੋ। ਉਹ ਬਾਰ-ਬਾਰ ਤੋਮਰ ਜੀ ਬੋਲਦੇ ਆ ਕਿ ਕਿਸਾਨ ਬਹੁਤ ਖੁਸ਼ ਆ, ਕਿਸਾਨ ਬਹੁਤ ਖੁਸ਼ ਆ। ਸਾਨੂੰ ਇਹ ਤਾਂ ਪਤਾ ਲੱਗੇ ਕਿਹੜੇ ਕਿਸਾਨ ਖੁਸ਼ ਆ, ਉਹ ਕਿਸਾਨ ਤਾਂ ਸਾਨੂੰ ਮਿਲਵਾਓ। ਤੁਸੀਂ ਇੱਥੇ ਬੈਠੇ ਹੋ, ਕਿਹੜੇ ਕਿਸਾਨ?